Canada ਜਾਣ ਵਾਲੇ ਵਿਦਿਆਰਥੀ ਹੁਣ ਸਾਵਧਾਨ ਹੋ ਜਾਣ, ਕਿਉਂਕਿ Canada ਸਰਕਾਰ ਦੀਆਂ ਨਵੀਆਂ ਨੀਤੀਆਂ ਸਾਹਮਣੇ ਆ ਗਈਆਂ। ਲੰਘੇ ਕੱਲ੍ਹ ਤੱਕ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ Canada ਆਪਣੀ ਨਵੀਂ ਨੀਤੀ ਐਲਾਨਣ ਵਾਲਾ ਆ ਔਰ ਨਵੀਂ ਆਵਾਸ ਨੀਤੀ ਦੇ ਤਹਿਤ ਹੁਣ Canada ਪੜ੍ਹਨ ਜਾਣ ਵਾਲੇ ਵਿਦਿਆਰਥੀਆਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਵੀਜ਼ਾਸ, ਖਾਸ ਕਰਕੇ ਸਟੱਡੀ ਵੀਜ਼ਾਸ, ਹੁਣ ਵਿਦਿਆਰਥੀਆਂ ਨੂੰ ਨਹੀਂ ਮਿਲਣਗੇ। ਜੀ ਹਾਂ, ਪੈਂਤੀ ਫੀਸਦੀ ਕਟੌਤੀ ਸਟੱਡੀ ਪਰਮਿਟਸ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਸਟੱਡੀ ਵੀਜ਼ਾਸ ਪੈਂਤੀ ਫੀਸਦੀ ਘਟਾ ਦਿੱਤੇ ਗਏ ਨੇ ਔਰ ਇਹ ਕਟੌਤੀ ਦੋ ਸਾਲ ਤੱਕ ਚੱਲੇਗੀ। ਇਸ ਬਾਰੇ ਆਵਾਸ ਮੰਤਰੀ, Canada ਦੇ ਆਵਾਸ ਮੰਤਰੀ ਮਾਰਕ ਮਿਲਰ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਆ ਕਿ ਪੈਂਤੀ ਫੀਸਦੀ ਕਟੌਤੀ ਹੋਈ ਹੈ ਔਰ ਦੋ ਸਾਲ ਤੱਕ ਇਹ ਕਟੌਤੀ ਇਸੇ ਤਰ੍ਹਾਂ ਚੱਲੇਗੀ। ਆਵਾਸ ਦੇ ਵਿੱਚ, ਇਮੀਗ੍ਰੇਸ਼ਨ ਦੇ ਵਿੱਚ ਇਹ ਕਟੌਤੀ ਹੋਈ ਹੈ। ਇਸ ਤੋਂ ਪਹਿਲਾਂ ਚਰਚਾਵਾਂ ਚੱਲ ਰਹੀਆਂ ਸੀ, ਇਹ ਜ਼ਾਹਿਰ ਤੌਰ ਦੇ ਉੱਤੇ ਸੋਚ ਲਿਆ ਗਿਆ ਸੀ, ਕਹਿ ਦਿੱਤਾ ਗਿਆ ਸੀ ਕਿ ਕਟੌਤੀ ਕੀਤੀ ਜਾਵੇਗੀ, ਪਰ ਕਿੰਨੀ ਹੋਵੇਗੀ ਇਸ ਬਾਰੇ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਸੀ। ਪਰ ਹੁਣ ਦੱਸ ਦਿੱਤਾ ਗਿਆ ਕਿ ਪੈਂਤੀ ਫੀਸਦੀ ਕਟੌਤੀ ਜਿਹੜੀ ਹੈ ਕੀਤੀ ਜਾਵੇਗੀ। ਕਦੀ ਇਸ ਨੂੰ ਨਿੱਜਰ ਕਤਲਕਾਂਡ ਦੇ ਨਾਲ ਜੋੜਿਆ ਜਾ ਰਿਹਾ ਸੀ, ਕਦੀ ਕਿਹਾ ਜਾ ਰਿਹਾ ਸੀ ਕਿ ਦੋਹਾਂ ਦੇਸ਼ਾਂ ਦੇ ਆਪਸੀ ਰਿਸ਼ਤਿਆਂ ਦੇ ਚੱਲਦੇ ਇਸ ਨੀਤੀ ਨੂੰ ਅਖਤਿਆਰ ਕੀਤਾ ਗਿਆ, ਤੇ ਕਦੀ Canada ਦੇ ਆਵਾਸ ਮੰਤਰੀ ਦੇ ਵੱਲੋਂ ਔਰ ਖਾਸ ਕਰਕੇ Canada ਦੇ ਮੰਤਰੀਆਂ ਦੇ ਵੱਲੋਂ Canada ਦੀ ਆਰਥਿਕ ਸਥਿਤੀ ਦਾ ਹਵਾਲਾ ਦੇ ਕੇ ਇਸ ਫੈਸਲੇ ਨੂੰ ਅੱਗੇ ਤੋਰਿਆ ਜਾ ਰਿਹਾ ਸੀ। ਪਰ ਆਖਿਰਕਾਰ ਨੀਤੀ ਸਾਹਮਣੇ ਆ ਗਈ ਹੈ ਔਰ ਉਸ ਨੀਤੀ ਦੇ ਅਧੀਨ ਪੈਂਤੀ ਫੀਸਦੀ ਕਟੌਤੀ ਜਿਹੜੀ ਹੈ ਉਹ ਕੀਤੀ ਜਾਵੇਗੀ Canada ਜਾ ਕੇ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਵਾਸਤੇ, ਔਰ ਖਾਸ ਕਰਕੇ ਨਿੱਜੀ ਕਾਲਜਸ ਤੋਂ ਗ੍ਰੈਜੂਏਸ਼ਨ ਕਰਨ ਵਾਲਿਆਂ ਨੂੰ ਵਰਕ ਪਰਮਿਟ ਨਹੀਂ ਦਿੱਤਾ ਜਾਵੇਗਾ। ਇਹ ਵੀ Canada ਦੇ ਆਵਾਸ ਮੰਤਰੀ ਨੇ ਐਲਾਨ ਕਰ ਦਿੱਤਾ ਆ। Canada ਦੇ ਵਿੱਚ ਵਿਦਿਆਰਥੀਆਂ ਨੂੰ ਨਿੱਜੀ ਕਾਲਜਸ ਤੋਂ ਗ੍ਰੈਜੂਏਸ਼ਨ ਕਰਨ ਵਾਲੇ ਵਿਦਿਆਰਥੀਆਂ ਨੂੰ ਖਾਸ ਕਰਕੇ ਵਰਕ ਪਰਮਿਟ ਨਹੀਂ ਦਿੱਤਾ ਜਾਵੇਗਾ, ਇਹ ਗੱਲ ਆਖੀ ਗਈ ਹੈ। ਨਵੀਂ ਨੀਤੀ ਦੇ ਵਿੱਚ ਇਹ ਗੱਲ ਜੋੜੀ ਗਈ ਹੈ। ਪੈਂਤੀ ਫੀਸਦ ਦੀ ਕਟੌਤੀ ਵੀ ਕਰ ਦਿੱਤੀ ਗਈ ਹੈ, ਦੋ ਸਾਲ ਤੱਕ ਇਹ ਕਟੌਤੀ ਚੱਲੇਗੀ ਔਰ ਖਾਸ ਕਰਕੇ ਵਿਦਿਆਰਥੀਆਂ ਨੂੰ ਇਸ ਦੇ ਨਾਲ ਧੱਕਾ ਪਹੁੰਚੇਗਾ। ਸਟੱਡੀ ਪਰਮਿਟਸ ਦੇ ਵਿੱਚ, ਸਟੱਡੀ ਵੀਜ਼ਾਸ ਦੇ ਵਿੱਚ ਕਟੌਤੀ ਹੋਈ ਹੈ ਔਰ ਦੂਜੇ ਪਾਸੇ ਵਰਕ ਪਰਮਿਟ ਵੀ ਜਿਹੜੇ ਨੇ ਉਹ ਵੱਡੇ ਪੱਧਰ ਦੇ ਉੱਤੇ ਨੁਕਸਾਨੇ ਜਾਣਗੇ, ਜਿਹੜੇ ਵਿਦਿਆਰਥੀ ਨਿੱਜੀ ਕਾਲਜਸ ਤੋਂ ਆਪਣੀ ਗ੍ਰੈਜੂਏਸ਼ਨ ਕਰਨਗੇ, ਡਿਗਰੀ ਕਰਨਗੇ, ਉਹਨਾਂ ਦੇ ਵਾਸਤੇ। ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਬਣਨਗੇ ਇਹ ਸਮਾਂ ਦੱਸੇਗਾ, ਕਿਉਂਕਿ ਬਹੁਤ ਵੱਡਾ ਇੱਕ ਹਿੱਸਾ ਆ ਖਾਸ ਕਰਕੇ ਪੰਜਾਬ ਦਾ ਜਿਹੜਾ Canada ਜਾ ਕੇ ਰਹਿੰਦਾ, ਵਸਦਾ ਤੇ ਪੜ੍ਹਦਾ ਆ, ਔਰ ਬਹੁਤ ਸਾਰੇ ਵਿਦਿਆਰਥੀ ਹੁਣ ਵੀ ਇਸ ਤਰ੍ਹਾਂ ਦੇ ਨੇ ਜਿਹੜੇ ਇਸੇ ਆਸ 'ਚ ਬੈਠੇ ਨੇ ਕਿ ਉਹਨਾਂ ਨੇ Canada ਜਾ ਕੇ ਤੇ ਪੜ੍ਹਾਈ ਕਰਨੀ ਆ ਤੇ ਉੱਥੇ ਕੰਮ ਕਰਨਾ ਆ, ਪਰ ਹੁਣ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ। ਪੰਜਾਬ ਰਿਪੀਟ ਭਾਰਤ ਅਤੇ Canada ਦੇ ਹਾਲਾਤ ਜਿਹੜੇ ਨੇ ਉਹ ਇਸ ਕਦਰ ਇੱਕ ਪਾਸੇ ਤਾਂ ਝੰਜੋੜੇ ਜਾ ਚੁੱਕੇ ਨੇ ਔਰ ਦੂਜੇ ਪਾਸੇ ਹੁਣ ਆਵਾਸ ਨੂੰ ਲੈ ਕੇ ਇਹੋ ਜਿਹੀਆਂ ਨੀਤੀਆਂ ਆ ਰਹੀਆਂ ਨੇ ਜਿਸ ਦੇ ਚੱਲਦੇ ਹੁਣ ਵਿਦਿਆਰਥੀਆਂ ਨੂੰ ਵੱਡੇ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ। ਬਹੁਤ ਸਾਰੇ ਵਿਦਿਆਰਥੀ ਇੱਦਾਂ ਦੇ ਵੀ ਨੇ ਜਿਹੜੇ ਹੁਣ ਇੱਕ ਆਲਟਰਨੇਟਿਵ ਲੱਭ ਰਹੇ ਨੇ, Canada ਤੋਂ ਇਲਾਵਾ ਕੋਈ ਹੋਰ ਆਲਟਰਨੇਟਿਵ ਲੱਭਿਆ ਜਾ ਰਿਹਾ। ਉਸ ਦੇ ਵਿੱਚ ਦੁਬਈ ਵਰਗੇ ਦੇਸ਼ ਵੀ ਉੱਭਰ ਕੇ ਸਾਹਮਣੇ ਆ ਰਹੇ ਨੇ, ਜਿਨ੍ਹਾਂ ਨੇ ਹੁਣ ਨਵੀਆਂ ਨੀਤੀਆਂ ਅਖਤਿਆਰ ਕੀਤੀਆਂ ਨੇ ਔਰ ਵਿਦਿਆਰਥੀਆਂ ਨੂੰ, ਖਾਸ ਕਰਕੇ ਕਾਮਿਆਂ ਨੂੰ ਭਰਮਾਉਣ ਦੇ ਵਾਸਤੇ ਦੁਬਈ ਹੁਣ ਉੱਭਰ ਕੇ ਸਾਹਮਣੇ ਆਉਣ ਲੱਗਿਆ। ਆਉਣ ਵਾਲਾ ਸਮਾਂ ਕੀ ਕੁਝ ਆਵੇਗਾ, Canada ਜਾਣ ਨੂੰ ਲੈ ਕੇ ਕੀ ਨਵੇਂ ਹੁਕਮ ਸਾਹਮਣੇ ਆਉਣਗੇ ਔਰ ਵਿਦਿਆਰਥੀਆਂ ਦੇ ਵਾਸਤੇ ਕੋਈ ਵਿਚਲਾ ਰਾਹ ਨਿਕਲਦਾ ਜਾਂ ਨਹੀਂ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.